Audio Jungle. Audio Jungle.
ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਅਸੀਂ ਖੜੇ ਹਾਂ ਪੁਲਿਸ ਥਾਣਾ ਸਿੱਧਵਾਂ ਬੇਟ ਵਿਖੇ, ਜਿੱਥੇ ਕਿ ਅੱਜ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਇੱਕ ਨਜਾਇਜ਼ ਕੀਤੇ ਪਰਚੇ ਨੂੰ ਲੈ ਕੇ ਪੁਲਿਸ ਥਾਣਾ ਸਿੱਧਵਾਂ ਬੇਟ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਆਓ ਕਿਸਾਨ ਆਗੂ ਕੀ ਕਹਿੰਦੇ ਆ ਤੇ ਆਪਾਂ ਪੁਲਿਸ ਥਾਣਾ ਮੁਖੀ ਸਰਦਾਰ ਜਸਵੀਰ ਸਿੰਘ ਤੂਰ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਵੀ ਉਹ ਕੀ ਕਹਿੰਦੇ ਆ। ਆਓ ਤੁਹਾਨੂੰ ਦਿਖਾਉਂਦੇ ਆ ਕਿ ਕਿਸਾਨ ਆਗੂ ਨਜਾਇਜ਼ ਕੀਤੇ ਪਰਚੇ ਨੂੰ ਲੈ ਕੇ ਕੀ ਕਹਿੰਦੇ ਆ।
ਨਾਅਰੇਬਾਜ਼ੀ ਵੀ ਕਰੋ ਮਾੜੀ ਜੀ, ਕੋਈ ਨਹੀਂ ਜੀ, ਫਿਰ ਮਸਲਾ ਦੱਸ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਝੂਠੇ ਪਰਚੇ ਕਰਨ ਵਾਲਾ ਐਸਐਚਓ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਖਾਲੀ ਟਰਾਲੀਆਂ ਫੜ ਕੇ ਪੁਲਿਸ ਪ੍ਰਸ਼ਾਸਨ ਪਰਚੇ ਕਰਨ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਧੱਕੇ ਸਾਈ
ਧੱਕੇਸ਼ਾਹੀ ਨਹੀਂ ਚੱਲਣ ਦਿਆਂਗੇ, ਨਹੀਂ ਚੱਲਣ ਦਿਆਂਗੇ, ਨਹੀਂ ਚੱਲਣ ਦਿਆਂਗੇ।
ਚਲੋ ਜੀ, ਥੋੜੇ ਉੱਚੀ ਬੋਲੋ ਜੀ।
ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਕਾਈ ਦਾ ਪ੍ਰਧਾਨ ਪੱਤੀ ਮੁਲਤਾਨੀ ਤੋਂ
ਨਾਮ ਜੀ?
ਸਤਪਾਲ ਸਿੰਘ ਜੀ ਲਾਡੀ।
ਜੀ।
ਇਸ ਬੰਦੇ ਦਾ ਟਰੈਕਟਰ ਤੇ ਟਰਾਲਾ ਦਰਿਆ ਦੇ ਵਿੱਚ ਵੈਸੇ ਹੀ ਭੱਸੀ ਭਰਨ ਗਏ, ਜਾਣੀ ਕਿ ਭੱਸੀ ਭਰੀ ਕੁਛ ਨਹੀਂ ਜਾਣੀ ਭਰਿਆ। ਟਰੈਕਟਰ ਟਰਾਲੀ ਇਹਦਾ ਮੁੰਡਾ ਲੈ ਕੇ ਉੱਥੇ ਖੜਾ ਸੀਗਾ। ਮੁਖਬਰ ਨੇ ਮੁਖਬਰੀ ਕੀਤੀ ਵੀ ਉਹ ਟਰਾਲੀ ਰੇਤਾ ਦੀ ਭਰਨ ਆਏ ਆ, ਟਰਾਲੀ ਖਾਲੀ ਸੀ। ਸਿੱਧਵਾਂ ਬੇਟ ਵਾਲੇ ਗਏ ਮੁਲਾਜ਼ਮ, ਇਹਨਾਂ ਨੇ ਲਿਆ ਕੇ ਸ਼ਾਮ ਨੂੰ ਛੇ ਵਜੇ ਟਰਾਲੀ ਖੜੀ ਕਰਤੀ, ਇੱਥੇ ਲੈ ਆਏ, ਉੱਥੋਂ ਖਾਲੀ ਟਰਾਲੀ ਲੈ ਕੇ ਆਏ ਚਲੋ ਮੋਹਤਬਾਰ ਬੰਦੇ ਆਏ, ਉਹਨਾਂ ਨੇ ਆਖਿਆ ਕੋਈ ਨਹੀਂ ਸਵੇਰੇ ਛੱਡ ਦਿਆਂਗੇ, ਮੁੜ ਗਏ।
ਜੀ।
ਰਾਤ ਨੂੰ ਬਾਰਾਂ ਵਜੇ ਇਹਨੇ ਮੈਨੂੰ ਫੋਨ ਕੀਤਾ, ਪੂਰੇ ਬਾਰਾਂ ਵਜੇ, ਕਹਿੰਦਾ ਪ੍ਰਧਾਨ ਜੀ ਗੱਲ ਇਹ ਆ ਵੀ ਟਰੈਕਟਰ ਟਰਾਲਾ ਆਪਣਾ ਦਰਿਆ ਨੂੰ ਜਾ ਰਿਹਾ, ਇਹ ਆਪਣੇ ਤੇ ਕਾਰਵਾਈ ਕਰਨਗੇ ਵੀ ਆਪਣੇ ਤੇ ਝੂਠਾ ਪਰਚਾ ਪਾਉਣਗੇ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਆ ਗਿਆ। ਮੈਂ ਅਸੀਂ ਦਰਿਆ ਦੇ ਵਿੱਚ ਗੱਡੀ ਲੈ ਕੇ ਗਏ ਆ, ਇਹ ਜਾਂਦਿਆਂ ਨੂੰ ਜਿਹੜੇ ਗਿੱਦੜਪਿੰਡੀ ਵਾਲੇ ਜਿੰਨੇ ਮੁਲਾਜ਼ਮ ਸੀਗੇ ਸਾਰੇ ਉੱਥੇ ਜਾਂਦਿਆਂ ਨੂੰ ਟਰਾਲਾ ਬੈਕ ਲੱਗੇ ਹੀ ਲਾਉਣ ਅਜੇ ਰੇਤਾ ਭਰਨ ਵਾਸਤੇ।
ਹੂੰ
ਸਾਡੇ ਕੋਲ ਮੂਵੀਆਂ ਬਣਾਈਆਂ, ਸਾਰਾ ਕੁਝ ਸਾਡੇ ਬਣਾਇਆ ਹੋਇਆ ਸੀ। ਅਸੀਂ ਕਿਹਾ ਵੀ ਇਹ ਤੁਸੀਂ ਕੀ ਕਰਨ ਆਏ ਇੱਥੇ, ਵੀ ਖਾਲੀ ਤੁਸੀਂ ਟਰੈਕਟਰ ਟਰਾਲੀ ਦਰਿਆ ਚੋਂ ਖਾਲੀ ਲੈ ਕੇ ਗਏ ਆ, ਕੁਛ ਉਹਦੇ ਵਿੱਚ ਨਹੀਂ।
ਹੂੰ
ਤੇ ਜਦੋਂ ਰਾਤ ਨੂੰ ਸਾਢੇ ਬਾਰਾਂ ਵਜੇ ਤੁਸੀਂ ਰਾਤ ਨੂੰ ਰੇਤਾ ਭਰਨਾ ਹੈ, ਮੁਲਾਜ਼ਮ ਤੁਸੀਂ ਆਏ ਆ ਭਰਨ ਵਾਸਤੇ, ਇਹ ਦੱਸੋ ਕਿੱਦਾਂ ਦੇ ਧੱਕਾ ਹੀ ਆ ਇਹ। ਇਹ ਗਰੀਬ ਕੋਲੇ ਇੱਕ ਟਰੈਕਟਰ ਟਰਾਲੀ, ਇਹ ਘਰ ਇਹਦਾ ਡਿੱਗਣ ਵਾਲਾ ਸੀਗਾ ਤੇ ਵਿਚਾਰਾ ਜੇ ਹੁਣ ਪਾਉਣ ਲੱਗ ਗਿਆ ਤੇ ਭੱਸੀ ਲੈ ਵੀ ਆਇਆ ਰੇਤਾ ਭਰਨਾ ਤੇ ਭਰਤਾ ਵਾਸਤੇ ਇੱਕ ਦੋ ਟਰਾਲੀ, ਫਿਰ ਕੀ ਲੋੜ ਆ ਗਿਆ।
ਜਾ ਕੇ ਦੇਖ ਵੀ ਸਕਦੇ ਆ, ਜਾ ਕੇ ਦੇਖ ਲਓ ਜੇ ਉੱਥੇ ਇੱਕ ਆਪਣਾ ਰੇਤਾ ਵੀ ਪਈ ਹੋਵੇ ਇੱਕ ਬੂੰਦ ਵੀ। ਇਹ ਪਰਚੀ ਤੇ ਕੰਮ ਕਰਦਾ, ਇਹ ਪੱਕੀ ਪਰਚੀ ਦਾ। ਅਜੇ ਤੱਕ ਇਹਨੇ ਇਹੋ ਜਿਹਾ ਕੰਮ ਹੀ ਨਹੀਂ ਕੀਤਾ, ਨਾ ਹੀ ਆਪਾਂ ਕਰਨ ਦਿੰਦੇ ਵੀ ਇਹੋ ਜਿਹਾ ਕੰਮ ਕਰੀ ਨਾ। ਸ਼ਰੇਆਮ ਧੱਕਾ ਇਹ। ਸਾਡੇ ਕੋਲ ਮੂਵੀਆਂ ਬਣਾਈਆਂ ਹੋਈਆਂ, ਸਾਡੇ ਕੋਲ ਰਿਕਾਰਡਿੰਗਾਂ ਵੀ ਆ ਇਹ ਚੌਂਕੀ ਇੰਚਾਰਜ ਦੀਆਂ, ਗਿੱਦੜਪਿੰਡੀ ਵਾਲੇ ਦੀਆਂ।
ਐਸਐਚਓ ਲੈ ਕੇ ਆਇਆ।
ਹਾਂ, ਐਸਐਚਓ ਪਹਿਲਾਂ ਲੈ ਕੇ ਆਇਆ ਜਾ ਕੇ।
ਓਕੇ ਜੀ, ਤੇ
ਹਾਂ,
ਐਸਐਚਓ ਫੜ ਕੇ ਲੈ ਕੇ ਆਇਆ ਟਰਾਲੀ ਖਾਲੀ, ਖਾਲੀ ਟਰਾਲੀ ਲੈ ਕੇ ਆਇਆ ਐਸਐਚਓ।
ਇਹ ਕਰਦਾ ਰੇਤਾ ਰੇਤਾ ਦਾ ਕੰਮ ਕਰਦਾ ਵਾ ਜੀ ਇਹ? ਹੂੰ।
ਪਰਚੀ ਤੇ ਕਰਦਾ, ਪਰਚੀ ਤੇ।
ਤੇ ਖਾਲੀ ਲੈ ਕੇ ਨੌ ਵਜੇ ਇੱਥੇ ਮਗਰ ਅਸੀਂ ਆਏ ਤੇ ਕਹਿੰਦਾ ਸਵੇਰੇ ਛੱਡ ਦਿਆਂਗੇ।
ਹੂੰ।
ਤੇ ਉਦੋਂ ਬਾਅਦ ਰਾਤ ਦੇ ਬਾਰਾਂ ਵਜੇ ਨੇ ਮੁਲਾਜ਼ਮ ਭੇਜ ਕੇ ਤੇ ਟਰਾਲੀ ਭਰਨ ਰੇਤੇ ਦੀ ਭੇਜੀ ਹੈ।
ਹੂੰ।
ਤੇ ਅਸੀਂ ਜਾ ਕੇ ਫਿਰ ਰੋਕਿਆ ਤੇ ਤਾਂ ਖਾਲੀ ਟਰਾਲੀ ਫਿਰ ਲੈ ਕੇ ਆਏ ਦੁਬਾਰਾ।
ਠੀਕ ਹੈ।
ਬਾਹਰੋਂ ਟਰਾਲਾ ਖੜਾ ਕਰੇ ਉਹਦਾ ਤੇ ਖੜਾ ਟਰਾਲਾ ਥਾਣੇ ਦੇ ਵਿੱਚ ਖੜਾ ਆ ਖਾਲੀ ਟਰਾਲਾ ਟਰੈਕਟਰ।
ਹਾਂਜੀ।
ਯਾਨੀ ਕਿ ਪੂਰਾ ਧੱਕਾ ਹੈ, ਪੂਰੀ ਗੁੰਡਾਗਰਦੀ ਆ ਪੁਲਿਸ ਦੀ ਵੀ ਐ ਧੱਕਾ ਨਹੀਂ, ਅਸੀਂ ਸਾਡੀ ਜਥੇਬੰਦੀ ਧੱਕਾ ਨਹੀਂ ਹੋਣ ਦਿੰਦੀ। ਮੁੜ ਕੇ ਕਹਿ ਦਿੰਦੇ ਜੀ ਇਹ ਧਰਨਾ ਲਾਉਂਦੇ ਆ, ਧਰਨਾ ਸੱਚਾ ਹੈ ਜੀ ਇਹ ਧਰਨਾ ਜਿਹੜਾ ਹੈ। ਹਾਂ, ਇਹ ਗਰੀਬ ਨੂੰ ਅੱਜ ਪਰਚਾ ਪਾ ਦਿੰਦੇ, ਛੁੱਟਣਾ ਹੀ ਨਹੀਂ ਟਰੈਕਟਰ ਟਰਾਲਾ ਇਹ।
ਤੁਸੀਂ ਇਸ ਸੰਬੰਧ ਵਿੱਚ ਐਸਐਚਓ ਨੂੰ ਮਿਲੇ?
ਐਸਐਚਓ ਆਉਂਦੇ ਆ, ਅਸੀਂ ਕੱਲ ਵੀ ਆਏ ਆ, ਕੱਲ ਵੀ ਕਹਿੰਦੇ, ਮੈਂ ਫੋਨ ਲਾਇਆ, ਕਹਿੰਦੇ ਵੀ ਅਸੀਂ ਤਾਂ ਆਪਣਾ ਕਪੂਰਥਲੇ ਗਵਾਹੀ ਤੇ ਗਏ ਹੋਏ ਆ,
ਅਗਵਾਈ ਤੇ ਹੈਂ।
ਹੂੰ।
ਵੀ ਬਾਅਦ ਚ ਮੈਂ ਗੱਲ ਕਰਦਾ ਨਾ, ਕੋਈ ਸਾਡੇ ਨਾਲ ਗੱਲ ਨਹੀਂ ਕੀਤੀ।
ਪਰਸੋਂ ਰਾਤ ਕਹਿੰਦਾ ਸਵੇਰੇ ਆ ਜਾਓ ਛੱਡ ਦਿਆਂਗੇ। ਪਰਸੋਂ ਰਾਤ ਉਹਨੇ ਥਾਣੇ ਚਲਾ ਕੇ ਟਰਾਲਾ ਤੇ ਆਪ ਸਿੱਧਾ ਮੈਂ ਜਗਰਾਉਂ ਚਲੇ ਗਿਆ।
ਹਾਂ
ਕਹਿੰਦਾ ਸਵੇਰੇ ਆ ਜਾਓ, ਇਹ ਛੱਡ ਦਿਆਂਗੇ।
ਹਾਂ ਪ੍ਰਧਾਨ ਜੀ, ਪਰਚਾ ਦੇਤਾ ਜੀ ਹੁਣ?
ਹਾਂ, ਪਰਚਾ ਦੇ ਦਿੱਤਾ ਦਾ।
ਹਾਂਜੀ ਹਾਂਜੀ ਤੇ
ਠੀਕ ਹੈ ਜੀ।
ਹਾਂ, ਪਰਚਾ ਸਾਡੇ ਕੋਲ, ਇਹਦੀ ਫੋਟੋ ਸਟੇਟ ਆ।
ਹਾਂਜੀ, ਤੁਸੀਂ ਐਫ ਆਈ ਆਰ ਦਿਖਾ ਦਿਓ।
ਬਾਈ ਸਤਿ ਸ਼੍ਰੀ ਅਕਾਲ ਜੀ, ਮੈਂ ਤੀਰਥ ਸਿੰਘ ਪ੍ਰਧਾਨ, ਮੀਤ ਪ੍ਰਧਾਨ ਬਲਾਕ ਸਿੱਧਵਾਂ ਬੇਟ। ਜਿਹੜੀ ਕੱਲ੍ਹ ਪਰਸੋਂ ਦੀ ਘਟਨਾ ਵਾਪਰੀ ਹੈ ਜੀ, ਇਹ ਐਸਐਚਓ ਸਿੱਧਵਾਂ ਬੇਟ, ਇਹ ਬਹੁਤ ਘਟੀਆ ਕੰਮ ਕੀਤਾ ਜੀ ਇਹਨਾਂ ਨੇ। ਇੱਕ ਗਰੀਬ ਪਰਿਵਾਰ ਆ ਜਿਹੜਾ ਸਾਡਾ ਜਥੇਬੰਦੀ ਦੇ ਨਾਲ ਅਟੈਚ ਹੈ ਸਾਡੇ ਨਾਲ, ਜਿਹੜਾ ਇੱਕ ਭਰਤ ਦਾ ਕੰਮ ਕਰਦਾ, ਪਰਚੀ ਤੇ ਕਰਦਾ, ਪਰ ਇਹ ਖਾਲੀ ਟਰਾਲੀ ਲੈ ਕੇ ਦਰਿਆ ਦੇ ਵਿੱਚ ਜਾਂਦਾ। ਉਹ ਤੇ ਖਾਲੀ ਟਰਾਲੀ ਮੁਲਾਜ਼ਮ ਚਲੇ ਜਾਂਦੇ ਆ ਗਿੱਦੜ ਪਿੰਡੀ ਵਾਲੇ, ਉਹ ਗਿੱਦੜ ਪਿੰਡੀ ਵਾਲੇ ਉਹ ਟਰਾਲੀ ਬਾਈ ਦੀ ਫੜ ਲੈਂਦੇ ਆ ਜੀ, ਭੱਟੀ ਮ- ਪੱਤੀ ਮਸਤਾਨੀ ਵਾਲੀ ਦੀ। ਉਹ ਟਰਾਲੀ ਲੈ ਕੇ ਜੀ ਵਾਪਸ ਆ ਜਾਂਦੇ ਥਾਣੇ, ਸਿੱਧਵਾਂ ਥਾਣੇ 'ਚ ਪਹੁੰਚ ਜਾਂਦੀ ਟਰਾਲੀ। ਨੌ ਵਜੇ ਟਰਾਲੀ ਪਹੁੰਚ ਜਾਂਦੀ ਹੈ, ਬਾਰਾਂ ਵਜੇ ਉਹੀ ਟਰਾਲੀ ਮੁੜ ਕੇ ਦਰਿਆ ਦੇ ਵਿੱਚ ਫੇਰ ਚਲੀ ਜਾਂਦੀ ਆ। ਟਰਾਲੀ ਲਿਜਾਉਣ ਵਾਲਾ ਮੁਲਾਜ਼ਮ, ਇਹ ਸੁੱਤੇ ਪਿਆ ਘਰੇ। ਕਿਸਮਤ ਦੇਖੋ ਜੀ ਬੰਦੇ ਦੀ ਜਾਗਦੀ, ਤੇਲ ਵੀ ਟਰੈਕਟਰ ਦਾ ਇਹਨਾਂ ਦਰਿਆ ਮੂਹਰੇ ਜਾ ਕੇ ਮੁੱਕਦਾ। ਟਰੈਕਟਰ ਵੀ ਦਾ ਤੇਲ ਵੀ ਇਹਨਾਂ ਦੇ ਭਤੀਜੇ ਤੋਂ ਲਿਆ, ਉੱਥੇ ਜਾ ਕੇ ਤੇਲ ਪਵਾਇਆ।
ਉੱਥੇ ਲਿਆ ਸੀ।
ਜਦੋਂ ਇਹਨਾਂ ਨੂੰ ਬਿੜਕ ਮਿਲਦੀ ਹੈ ਵੀ ਇਹ ਟਰੈਕਟਰ ਟਰਾਲੀ ਆਪਣਾ ਵਾ, ਇਹਨਾਂ ਨੇ ਪ੍ਰਧਾਨ ਜੀ ਨੂੰ ਫੋਨ ਲਾਇਆ। ਪ੍ਰਧਾਨ ਜੀ ਨੇ ਆਪਣੀ ਗੱਡੀ ਕੱਢੀ, ਦਰਿਆ ਤੇ ਜਾ ਵੜੇ। ਦਰਿਆ ਤੇ ਜਾ ਕੇ ਸਾਰੀ ਕੰਪਲੀਟ ਮੂਵੀ ਬਣਾਈ ਹੈ ਜੀ ਇਹਨਾਂ ਨੇ ਵੀ ਪੁਲਿਸ ਕੀ ਧੱਕਾ ਕਰ ਰਹੀ ਹੈ, ਕੀ ਗੁੰਡਾਗਰਦੀ ਕਰ ਰਹੀ ਹੈ। ਅਸੀਂ ਇਹ ਗੁੰਡਾਗਰਦੀ ਨਹੀਂ ਹੋਣ ਦੇਵਾਂਗੇ। ਸਾਡੇ ਜਥੇਬੰਦੀ ਦਾ ਅਸੂਲ ਆ, ਜਿੱਥੇ ਖੜ ਗਏ ਤਾਂ ਖੜੇ ਆ, ਸੱਚ ਤੇ ਖੜੇ ਆ, ਹੱਕ ਤੇ ਲੜੇ ਆ ਜੀ ਅਸੀਂ। ਅਸੀਂ ਐਸਐਚਓ ਦਾ ਟਾਈਮ ਸਵੇਰ ਦੇ ਦਸ ਵਜੇ ਤੇ ਖੜੇ ਆ ਅਸੀਂ, ਐਸਐਚਓ ਸਾਹਿਬ ਹਾਲੇ ਤੱਕ ਨਹੀਂ ਆਏ ਜੀ। ਹੁਣ ਅਗਲੀ ਕਾਰਵਾਈ ਜੇ ਨਾ ਹੁਣ ਪੰਦਰਾਂ ਮਿੰਟ ਦਾ ਟਾਈਮ ਦਿੱਤਾ ਸਾਨੂੰ ਜੀ ਇਹਨਾਂ ਨੇ, ਪੰਦਰਾਂ ਮਿੰਟਾਂ ਦੇ ਵਿੱਚ ਨਹੀਂ ਆਏ ਤਾਂ ਅਸੀਂ ਆਪਦੀ ਕਾਰਵਾਈ ਕਰਾਂਗੇ। ਅਸੀਂ ਜ਼ਿਲ੍ਹੇ ਨੂੰ ਵੀ ਦੱਸ ਚੁੱਕੇ ਹਾਂ ਜੀ, ਅਸੀਂ ਸੂਬੇ 'ਚ ਵੀ ਗੱਲ ਪਾ ਚੁੱਕੇ ਹਾਂ ਆਪਦੀ। ਸਾਡੀ ਟੀਮ ਆ ਰਹੀ ਹੈ ਜ਼ਿਲ੍ਹੇ ਵਾਲੀ, ਉਹ ਸਾਨੂੰ ਦੱਸੂਗੀ ਆ ਕੇ, ਜੇ ਨਹੀਂ ਕੋਈ ਕਰਦੇ ਤਾਂ ਅਸੀਂ ਆਪਦੀ ਕਾਰਵਾਈ ਅਗਲੀ ਉਹ ਤੇਜ਼ ਕਰਾਂਗੇ ਇਹਨਾਂ।
ਇਹ ਕੈਂਸਲ ਕਰਾਉਣਾ ਪਰਚਾ ਹੈ,
ਧੰਨਵਾਦ।
ਠੀਕ ਹੈ ਜੀ।
ਪਰਚਾ ਰੱਦ ਕਰਾਵਾਂਗੇ ਅਸੀਂ ਇਹਨਾਂ ਦਾ।
ਪਰਚਾ ਰੱਦ ਕਰਾਉਣਾ।
ਇਹ ਪਰਸੋਂ ਰਾਤ ਹੋਈ ਆ ਜੀ।
ਨਾ ਹੋਈ। ਇੱਕ ਮਿੰਟ, ਇੱਕ ਮਿੰਟ, ਜਦੋਂ ਕਹੂਗਾ।
ਸਾਰੀ ਟੀਮ ਲਾ ਲਓ।
ਹਾਂਜੀ।
ਇਹ ਪਰਸੋਂ ਰਾਤ ਹੋਈ ਆ ਜੀ ਛੇ ਵਜੇ ਸ਼ਾਮ ਨੂੰ, ਜਿਸ ਟਾਈਮ ਇਹ ਫੜ ਕੇ ਲਿਆਏ ਨੇ।
ਠੀਕ। ਜੀ, ਤੁਹਾਡਾ ਨਾਂ ਕੀ ਹੈ ਜੀ?
ਮੇਰਾ ਨਾਮ ਹੈ ਬਲਕਾਰ ਸਿੰਘ।
ਠੀਕ ਹੈ, ਸਨ ਆਫ
ਕਿ ਕਿਹੜਾ ਪਿੰਡ ਜੀ?
ਸੱਜਣ ਸਿੰਘ। ਪੱਤੀ ਮਸਤਾਨੀ।
ਠੀਕ ਆ ਜੀ। ਤੇ ਇਹ ਜਿੱਦਣ ਤੁਸੀਂ ਪਹਿਲਾਂ ਵੀ ਉੱਥੇ ਪ- ਟਰਾਲੀ ਟਰੂਲੀ ਭਰੀ ਆ ਕੋਈ ਕਿ?
ਪਹਿਲੋਂ ਨਹੀਂ ਭਰੇ।
ਠੀਕ ਆ।
ਅਸੀਂ ਜੇ- ਜਿਹੜਾ ਵੀ ਕੀਤਾ ਪਰਚੀ ਤੇ ਕੀਤਾ, ਪਰਚੀਆਂ ਸਾਡੇ ਘਰੇ ਅਜੇ ਪਈਆਂ ਨੇ, ਬਾਕੀ ਪਰਤ ਜਿਹੜੀ ਘਰੇ ਪਾਈ ਉਹ ਮੌਕਾ ਦੇਖ ਸਕਦੇ ਨੇ, ਜੇ ਰੇਤਾ ਇੱਕ ਮੁੱਠ ਵੀ ਲਿਆ ਕੇ ਰੱਖੀ ਜਾਵੇ।
ਠੀਕ ਹੈ।
ਨਜਾਇਜ਼ ਧੱਕਾ।
ਇਹ ਬਿਲਕੁਲ ਹੀ ਸ਼ਰੇਆਮ ਤੱਕ ਹੈ।
ਜੀ। ਹਾਂਜੀ ਭਾਜੀ, ਇਹ ਕੀ ਹੈ ਇਹ ਮਾਮਲਾ ਜੀ ਜਿਹੜਾ ਭਾ- ਭਾਰਤੀ ਕਿਸਾਨ ਯੂਨੀਅਨ ਵਾਲੇ ਅੱਜ ਧਰਨਾ ਦੇ ਰਹੇ ਸੀ?
ਹਾਂਜੀ, ਇਹ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਨੁਮਾਇੰਦੇ ਸੀਗੇ, ਜਿਹੜੇ ਸਾਡੇ ਅ, ਦੋ ਦਿਨ ਪਹਿਲਾਂ ਇੱਕ ਸੌ ਉਨਾਹਠ ਨੰਬਰ ਐਫ ਆਈ ਆਰ ਦਰਜ ਹੋਈ ਆ ਮਾਈਨਿੰਗ ਨੂੰ ਮਾਈਨਿੰਗ ਨੂੰ ਲੈ ਕੇ ਬਹਾਦਰ ਕੇ ਪਿੰਡ ਸਾਈਡ ਤੇ, ਉਹਦੇ ਸੰਬੰਧੀ ਇਹ ਅ, ਆਏ ਸੀਗੇ ਵੀ ਜਿਹੜਾ ਮੁਕੱਦਮਾ ਉਹ ਗਲਤ ਮੁਕੱਦਮਾ ਦਰਜ ਹੋਇਆ।
ਜੀ। ਜੀ। ਹਾਂਜੀ। ਹਾਂਜੀ।
ਤੇ ਜਿਵੇਂ ਤੇ ਮੈਂ ਗੱਲ ਸੁਣੀ ਹੈ ਤੇ ਉਹ ਮੈਂ ਆਈਓ ਨਾਲ ਡਿਸਕਸ ਕਰਕੇ ਦੇਖ ਲਾਂਗੇ ਫਾਈਲ ਨੂੰ, ਜੋ ਵੀ ਹੈ ਚ ਕੀ ਮੈਟਰ ਚ ਹੈਗਾ।
ਹਾਂਜੀ। ਅਹ ਇਹ ਕਾਫੀ ਇਲਜ਼ਾਮ ਕਾਫੀ ਲਾ ਰਹੇ ਨੇ ਵੀ ਇੱਥੋਂ ਲੈ ਜਾ ਕੇ ਇਹਨਾਂ ਨੇ ਆਪਣੇ ਆਪ ਕਹਿੰਦੇ ਭਰਨ ਗਏ ਸੀਗੇ ਮੁਕੱਦਮਾ ਦਰਜ ਕਰਨ ਖਾਤਰ ਜੀ।
ਹੂੰ ਦੇਖੋ, ਉਹੀ ਮੈਂ ਤੁਹਾਨੂੰ ਕਹਿ ਰਿਹਾ, ਇਨਵੈਸਟੀਗੇਸ਼ਨ ਦਾ ਪਾਰਟ ਹੈ।
ਹਾਂਜੀ।
ਆਈਓ ਨਾਲ ਇਹ ਜਿਹੜੀ ਮੀਟਿੰਗ ਫਾਈਲ ਬੁਲਾ ਕੇ ਮੀਟਿੰਗ ਕੀਤੀ ਜਾਊਗੀ, ਉਹਨਾਂ ਦਾ ਵੀ ਪੱਖ ਸੁਣਿਆ ਜਾਊਗਾ।
ਠੀਕ ਹੈ ਜੀ।
ਠੀਕ ਹੈ, ਜੋ ਜੋ ਵੀ ਹੋਊਗਾ ਔਨ ਮੈਰਿਟ ਹੋਊਗਾ।
ਠੀਕ ਹੈ ਜੀ, Thank you.
ਜੀ।